ਆਸ-ਪਾਸ ਦੇ ਲੋਕਾਂ ਦੇ ਘਰਾਂ ਤੋਂ ਸੱਤ ਕਿ ਜੜੇ ਭੱਜ ਗਏ। ਕਦੋਂ ਪਿੱਛੜਿਆ? ਜਦੋਂ ਇਹ ਤਾਂ ਦੁਬਾਰਾ ਹੋ ਤੇ ਬਰਾ। ਮਾਰੇ ਘਰ ਬੜੀ ਮੌਕੇ ਦੀ ਗੱਲ ਕਿਹਾ। ਚਟੂ ਗੁਰੂਰਾ ਬੋਲ। ਲਾਹੋਂ ਤੋਂ ਤਾਂ ਅਸਾਹੀ ਤੋਂ ਸਨ। ਫੈਮਲੀ ਮੇਰੀ ਗੱਲ ਸੁਣੋ ਫੈਮਲੀ ਇੱਧਾ ਥੋੜੀ ਜਾਂਦੀ ਕਿੱਧਰ ਜਾਂਦੇ ਆ ਅਸੀਂ ਫੈਸਲਾ ਨੂੰ ਕੰਪਲੀਟ ਆ ਇਹ ਵੈਰੀਫਾਈ ਕਰ ਰਹੇ ਨੇ ਉਹ 1 ਮਿੰਟ ਬਾਅਦ ਤੁਸੀਂ ਬੋਲ ਦਿਓ ਅਸਾਂਗੇ ਤੇ ਆਈਓ ਦੇ ਮੌਕੇ ਦੇ ਦੱਸਾਂਗੇ ਤੁਸੀਂ ਵੇਟ ਹਾਂ ਦੱਸ ਕੀ ਮੈਟਰ ਸਾਹਿਬ ਦੱਸੋ ਕੀ ਮੈਟਰ ਕਰ ਲੈਂਦੇ ਹੋ ਨਹੀਂ ਦੱਸੋ ਕਿ ਮੈਟਰ ਆ ਕੀ ਮੈਟਰ ਸਾਹਿਬ ਦੱਸੋ ਆਇਆ ਕਿੰਨੇ ਲੋਕ ਆ ਰਹੇ ਸਕਦੇ ਹੋ ਕੀ ਉਧਰ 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 ਪਰਲੇਮੇ

ਬੁਆ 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 ਸਰਵਿਸ ਚਲਾਇਆ ਜਾਦਾ ਹੈ ਅੰਦਰੋਂ ਵੀ ਯਾਰ ਜਮਾ ਨੇ ਕਿਹਾ ਸੌ ਕਰਦੇ ਚਲਬਾ ਵਿੱਚ 3 3 6 ਦਬਾ ਬੰਦ ਹੋ ਸਕਦਾ ਹੋਟਲ ਦਾ ਵੀ ਕੋਈ ਬੰਦਾ ਹੋ ਸਕਦਾ ਹੋਟੇਸਰ ਐਡਮਿਨ 15 ਗੱਸੇ ਸੰਬੰਧਿਤ ਸਪੈਸ਼ਲ ਆਪਸ਼ਨ ਹੁੰਦਾ ਹੈ ਤਾਂ ਵੀ ਹੋਟਲ ਕੋਲ ਚੈੱਕ ਕਰੋ ਜਿਹੜੇ ਵੀ ਹੋਟਲ ਹੋਵੇ ਬਿਨਾ ਡਾਕੂਮੈਂਟ ਤੋਂ ਨਾਮ ਲਗਾਣ ਤੁਹਾਨੂੰ ਕੋ ਬੈਂਡ ਮਿਲੇ ਵੀ ਆਰਐਸ ਏਜੰਸੀ ਹੈ ਗੱਲ ਜੇ ਮੋਦੋਸ਼ਰੀਪੁਰੇ ਵੀ ਬਿਨਾ ਡਾਕੂਮੈਂਟ ਦੇ ਹੋਟਲ ਲਗਾਉਂਦੇ ਆ ਤੇ ਉਹਦੇ ਸੰਬੰਧ ਵਿੱਚ ਜਿਸ ਪੈਸੇ ਜਗਨ ਰੇਟ ਕੀਤੀ ਸੀ ਉਹ ਚੈੱਕ ਕਰਤਾ ਸੀ ਉਤੇ ਦੋ ਦਿਨ ਰੂਮ ਲੱਗੇ ਹੀ ਜਿਹੜੇ ਕਸਟਮਰ ਹੈਗੇ ਆ ਲੇਕਿਨ ਇਹਨਾਂ ਲੋਕਾਂ ਦਾ ਕੋਈ ਰਿਕਾਰਡ ਨਹੀਂ ਲਿਆ ਗਿਆ ਨਾ ਕੋਈ ਧਾਰ ਕਰ ਲਿਆ ਕਰਮ ਪ੍ਰੂਫ ਲਿਆ ਉਹ ਰਸਮੰਦ ਵਿੱਚ ਅਸੀਂ ਉਹਦੀ ਮੁਕਦਮਾ ਦਰਜ ਕਰ ਰਹੇ ਹਾਂ ਇਹਨੇ ਹੁਕਮ ਦੇ ਖਿਲਾਫ ਵਰਜੀ ਕੀਤੀ ਹੈ 188 ਆਈਪੀਸੀ ਆਈਕਲ 223 ਬੀ ਐਨ ਐਸ ਹੋ ਗਿਆ ਉਹ ਜਿਹੜੇ ਮੁਕਦਮਾ ਕਰ ਰਹੇ ਨੇ ਕੀਤੇ ਤੇ ਕਾਰਵਾਈ ਕੀਤੀ ਬਿਨੋਦ ਕੁਮਾਰਾ ਇਹ ਹਾਟਲ ਬਦਲ ਦਾ ਮਾਲਕ ਦਾ ਕੰਮ ਲੈ ਕੇ ਚੜਾ ਰਿਹਾ ਲੀਸ ਤੇ ਸਰ ਜਿਹੜੇ ਬੰਦੇ ਫੜੇ ਆ ਜੇ ਲੇਡੀਜ਼ ਫੜੀਆਂ ਆ ਉਹ ਉਹਨਾਂ ਦਾ ਕੀ ਕਰ ਵਿੱਚ ਨਹੀਂ ਉਹ ਸਰ ਜਿਹੜੇ ਫੈਮਿਲੀ ਨਾਲ ਲਾਈਆਂ ਜ ਕਿਸੇ ਨਾਲ ਕਪਣਾ ਆ ਉਹਨਾਂ ਨੇ ਰੂਮ ਲਿਆਨ ਨੂੰ ਉਹਨਾਂ ਦੇ ਘਰ ਤੋਂ ਬੁਲਾ ਕੇ ਮੇਰੇ ਫਿਰ ਉਹਨਾਂ ਨੂੰ ਦੇ ਰਿਆ ਕਿਉਂਕਿ ਇਹ ਇਹਨੇ ਹੁਕਮ ਦੇ ਖਿਲਾਫ ਵਰਜੀ ਕੀਤੀ ਹੈ ਬਿਨਾਂ ਡਾਕੂਮੈਂਟ ਲੈ ਰੱਖਿਆ ਇਹ ਦੇ ਖਿਲਾਫ ਇਹ ਕਾਰਜ ਕਰ ਨਹੀਂ ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੈ ਨਾ ਜੋ ਕੋਈ ਕਾਰੀ ਦੇ ਕੇ ਡਾਕੂਮੈਂਟ ਲੈਣ ਦੇ ਪੱਛੰਦ ਹੈ ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ ਧੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ ਨਹੀਂ ਕੁੜੀਆਂ ਧੰਦੇ ਲਈ ਸਾਡੇ ਕੋਈ ਗੱਲ ਨਹੀਂ ਸਮਝਉਣੀ ਬਾਕੀ ਜਿਹੜੀਆਂ ਲੜਕੀਆਂ ਉਦੇ ਫੈਬ੍ਰਿਕ ਕਰ ਵੀ ਇਹੀ ਕਰ ਰਹੇ ਆ ਉਹ ਤਾਂ ਮੱਲੇ ਵਾਲੇ ਨੇ ਕਿਹਾ ਕਿ ਨਾ ਬੰਦਾ ਕਰਦੇ ਨੇ ਹੋਟਲ ਵਾਲੇ ਜਦੋਂ ਉਸ ਮਸਲੇ ਦੀ ਕੋਈ ਸਾਹਮਣੇ ਆਈ ਗੱਲ ਤੋਂ ਉਹਦੀ ਕਾਰਵਾਈ ਕੀਤੀ ਜਾਗੀ ਤਾਂ ਹੀ ਤੇ ਉਹਨਾਂ ਨੇ ਹੋਟਲ ਆਲੇ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ ਇਹ ਤਾਂ ਫਿਰ ਹੋਟਲ ਦੀ ਹੋਈ ਵੈਰੀਫਾਈ ਕਰ ਰਹੇ ਨੇ ਨਹੀਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ ਅਸੀਂ ਉਹ ਕਰ ਰਹੇ ਉਹਨੇ ਡਾਕੂਮੈਂਟ ਨਹੀਂ ਲਾਏ ਉਹਦੇ ਮੁਤਾਬਕ ਉਹਦੇ ਕਾਰ ਵੀ ਕਰ ਰਹੇ ਇਹਨਾਂ ਦੇ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨਾਂ ਜਿਹਨੇ ਬੰਦੇ ਬੜੇ ਆ ਜਾਂ ਕੁੜੀਆਂ ਬੜੀਆਂ ਹੋਣ ਛੋੜਿਆ ਸਿਰਫ ਕਦਗਿਲ ਰਮ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ ਉਹ ਕਦਗਿਲ ਤਰੰਦਨ ਰਹਿਣ ਵਾਲਾ ਉਹਦੇ ਖਿਲਾਫ ਕਰ ਕਨਵਰਟ ਕਰ ਲਿਆ ਇੱਕ ਮਿੰਟ ਜਿਹੜੀਆਂ ਕੁੜੀਆਂ ਤੁਸੀਂ ਲੈ ਕੇ ਆਏ ਹੋ ਸਾਡੇ ਕੋਲ ਵੀਡੀਓ ਹੈ ਜਿਹੜੇ ਮੁੰਡੇ ਵੀ ਲੈ ਕੇ ਆਏ ਹੋ ਉਹ ਕਿੱਥੋਂ ਦੇ ਰਹਿਣ ਵਾਲੇ ਉਹ ਸਰ ਉਹਨਾਂ ਨੇ ਵੈਰੀਫਾਈ ਕਰਦੇ ਦੋ ਆਈਸੀ ਹੋਟਲਿਆਂ ਤੇ ਇਸ ਕਰਕੇ ਉਹਨਾਂ ਦੀ ਜਿਹੜੀ ਬਾਲਗ ਨਹੀਂ ਲੜਕੀਆਂ ਵੀ ਜਿਹੜੇ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਨੂੰ ਨਹੀਂ ਦਿੱਤੇ ਕਮਰੇ ਲਗਾ ਕੇ ਡਾਕੂਮੈਂਟ ਆ ਗਈ ਉਹ ਇਹੀ ਉਹਦੇ ਖਿਲਾਫ ਕਰ ਵੀ ਕਰੇਗੇ ਠੀਕ ਹੈ ਸਰ ਉਹ ਤੂੰ ਕੁੜੀਆਂ ਮੁੰਡੇ ਟੋਟਲ ਲੈ ਕਿੰਨੇ ਸੀ ਟੋਟਲ ਕਿੰਨੇ ਹਨ ਇਹ ਫਿਰ ਵੀ ਗੱਲ ਟੋਟਲ ਹੈ ਕਿੰਨੇ ਉਹ ਦੱਸੋ ਟੋਟਲ ਚਾਰ ਪੰਜ ਕੁ ਲੜਕੀਆਂ ਮੇਰੇ ਤੇ ਕੁਝ ਤੇ ਰਿਸੈਪਸ਼ਨ ਦਾ ਕੰਮ ਕਰਦੀ ਕੋਈ ਨੇ ਸਫਾਈ ਦੇ ਕੰਮ ਕਰਦੀ ਐ ਉਹ ਲੜਕੀਆਂ ਉਹ ਹੋਟਲ ਦੇ ਵਿੱਚ ਹੀ ਤੇ ਉਹਨਾਂ ਦੇ ਪੇਰੈਂਟਸ ਉਹ ਬੜੇ ਤੁਸੀਂ ਉਹ ਰੂਮ ਦੇ ਅੱਗੇ ਬਸ ਨਹੀਂ ਸਰ ਨਹੀਂ ਬਾਹਰ ਹੀ ਰਿਸੈਪਸ਼ਨ ਤੇ ਠੀਕ ਉਹਰੇ ਬੜੇ ਬੜੇ ਫਿਕਰ ਰਹੇ ਉਹਨਾਂ ਦੇ ਪੇਰੈਂਟਸ